ਜੈ ਭੀਮ, ਜੈ ਭਾਰਤ। ਤੁਸੀਂ ਵੇਖ ਰਹੇ ਹੋ ਅੰਬੇਦਕਰ ਮਿਸ਼ਨ ਨਿਊਜ਼ ਚੈਨਲ, ਮੈਂ ਅਮਰਿੰਦਰ ਸਿੰਘ ਸੰਧੂ। ਅੱਜ ਅਸੀਂ ਪੈਲ ਹਲਕੇ ਦੇ ਪਿੰਡ ਦੌਲਤਪੁਰ ਵਿਖੇ ਮੌਜੂਦ ਹਾਂ, ਜਿੱਥੇ ਕਿ ਪਾਰਲੀਮੈਂਟ ਡਾਕਟਰ ਅਮਰ ਸਿੰਘ ਵੱਲੋਂ ਪਿੰਡ ਦੀ ਗ੍ਰਾਮ ਪੰਚਾਇਤ ਨੂੰ ਖੇਡ ਗਰਾਊਂਡ ਖਾਤਰ ਗ੍ਰਾਂਟ ਜਾਰੀ ਕੀਤੀ। ਪਿੰਡ ਦੌਲਤਪੁਰ ਦੇ ਨੌਜਵਾਨ ਸਰਪੰਚ ਆਗੂ, ਆਓ ਸਰਪੰਚ ਨਾਲ ਕਰ ਲੈਂਦੇ ਹਾਂ ਗੱਲਬਾਤ। ਸਰਪੰਚ, ਅੱਜ ਤੁਹਾਡੇ ਪਿੰਡ ਨੂੰ ਐਮਪੀ ਡਾਕਟਰ ਅਮਰ ਸਿੰਘ ਨੇ ਗ੍ਰਾਂਟ ਜਾਰੀ ਕੀਤੀ ਹੈ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ?
ਅਸੀਂ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਜੀ ਅਤੇ ਸਾਬਕਾ ਐਮ ਐਲ ਏ ਲਖਵੀਰ ਸਿੰਘ ਲੱਖਾ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਨਗਰ ਨੂੰ, ਅਸੀਂ ਮੰਗ ਉਹਨਾਂ ਤੋਂ ਕੀਤੀ ਸੀ ਸਾਡੇ ਗਰਾਊਂਡ ਲਈ ਤਿੰਨ ਲੱਖ ਰੁਪਏ ਦੀ, ਅੱਜ ਗ੍ਰਾਂਟ ਦੇਣ ਲਈ ਆਉਣਾ ਵਿਸ਼ੇਸ਼ ਤੌਰ 'ਤੇ। ਅਮਰ ਸਿੰਘ ਨੇ ਪਹਿਲਾਂ ਵੀ ਸਾਡੇ ਨਗਰ ਵਾਸਤੇ ਕਾਫੀ ਕੁਛ ਦਿੱਤਾ, ਅੱਜ ਫੇਰ ਦੂਜੀ ਗੇਰ ਤਿੰਨ ਲੱਖ ਰੁਪਏ ਦਾ ਗ੍ਰਾਂਟ ਦੇਣ ਲਈ ਸਾਨੂੰ ਆਉਣਾ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਉਹਨਾਂ ਦੇ। ਬਾਕੀ ਆਮ ਆਦਮੀ ਦੀ ਸਰਕਾਰ ਬਣੇ ਨੂੰ ਹੁਣ ਸਾਢੇ ਤਿੰਨ ਸਾਲ ਹੋ ਗਏ, ਉਹਨਾਂ ਵੱਲੋਂ ਤਾਂ ਸਾਨੂੰ ਹਜੇ ਤੱਕ ਕੋਈ ਇੱਕ ਰੁਪਈਆ ਨਹੀਂ ਆਇਆ। ਇਸ ਲਈ ਅਸੀਂ ਅਮਰ ਸਿੰਘ ਦੇ ਔਰ ਲਖਵੀਰ ਸਿੰਘ ਲੱਖਾ ਜੀ ਦੇ ਬਹੁਤ ਧੰਨਵਾਦੀ ਹਾਂ, ਇਹਨਾਂ ਨੇ ਕਿ ਸਾਡੇ ਨਗਰ ਨੂੰ ਅੱਜ ਆਹ ਦੂਜੀ ਗੇਰੀ ਦੋ ਸਾਲਾਂ ਦੇ ਵਿੱਚ ਹੀ ਇਹ ਗ੍ਰਾਂਟ ਦੇਣ ਆਏ ਨੇ ਤਿੰਨ ਲੱਖ ਦੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ।
ਤੇ ਤੁਸੀਂ ਗੱਲ ਕੀਤੀ ਹੈ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਨੇ ਪੰਚਾਇਤ ਨੂੰ ਗ੍ਰਾਂਟ ਦਿੱਤੀ ਕਾਹਤੇ ਨਹੀਂ ਹੈਗੀ ਜੀ?
ਇਹਦਾ ਹੁਣ ਸਰਕਾਰ
ਤੁਸੀਂ ਕੀ ਸਮਝਦੇ ਹੋ ਵੀ ਕਿਉਂ ਨਹੀਂ ਦਿੱਤੀ ਹੈਗੀ?
ਇਹਦਾ ਹੁਣ ਸਰਕਾਰ ਨੂੰ ਪਤਾ ਹੋਊ ਜਾਂ ਐਮ ਐਲ ਏ ਸਾਹਿਬ।
ਜੀ, ਪਿੰਡ ਦੌਲਤਪੁਰ ਗ੍ਰਾਮ ਪੰਚਾਇਤ ਨੂੰ ਕਿੰਨੀ ਗ੍ਰਾਂਟ ਜਾਰੀ ਕੀਤੀ ਹੈ ਖੇਡ ਮੈਦਾਨ ਖਾਤਰ?
ਇਹ ਅਸੀਂ ਤਿੰਨ ਲੱਖ ਜਾਰੀ ਕੀਤੀ ਆ। ਅੱਜ ਸਾਰਾ ਦਿਨ ਹੀ ਮੇਰਾ ਪਾਇਲ ਹਲਕੇ 'ਚ ਐਮਪੀ ਦੀ ਜਿਹੜੀ ਗ੍ਰਾਂਟ ਹੁੰਦੀ ਆ ਉਹ ਵੰਡਣ ਦਾ, ਅਸੀਂ ਅੱਠ ਪਿੰਡਾਂ 'ਚ ਜਾ ਰਹੇ ਹਾਂ। ਜਗ੍ਹਾ ਜਗ੍ਹਾ ਜਿਹੜਾ ਵੀ ਮੈਂ ਜਾਂ ਲ- ਅ, ਲਖਬੀਰ ਸਿੰਘ ਜੀ ਲੱਖਾ ਸਾਹਿਬ ਨੇ ਕੋਈ ਵਾਅਦਾ ਕੀਤਾ ਹੋਇਆ ਜਾਂ ਪਿੰਡ ਵਾਲਿਆਂ ਦੀ ਕੋਈ ਮੰਗ ਸੀ, ਉਹ ਅਸੀਂ ਅੱਜ ਸਾਰੇ ਉਹਨਾਂ ਅੱਠ ਦਸ ਪਿੰਡਾਂ ਦੀ ਪੂਰੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਫਿਰ ਅਗਲੇ ਮਹੀਨੇ ਫੇਰ ਆਵਾਂਗੇ, ਕੁਝ ਪਿੰਡਾਂ 'ਚ ਫੇਰ ਦੇਵਾਂਗੇ। ਇਸ ਤਰ੍ਹਾਂ ਇਹ ਸਿਲਸਿਲਾ ਚੱਲਦਾ ਰਹੂਗਾ।
ਇੱਕ ਵਿਧਾਇਕ ਸਾਹਿਬ ਨੇ ਦੱਸਿਆ ਸੀਗਾ ਵੀ ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ, ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀਗੀ ਜੀ, ਵੀ ਨਰੇਗਾ ਦੇ ਕਾਮਿਆਂ ਨੂੰ ਉਹਨਾਂ ਦੇ ਅਧਿਕਾਰਾਂ ਬਾਰੇ ਦੱਸਿਆ ਨਹੀਂ ਜਾਂਦਾ ਹੈਗਾ। ਤੁਹਾਨੂੰ ਨਹੀਂ ਲੱਗਦਾ ਜੀ ਉਹਨਾਂ ਨੂੰ ਉਹਨਾਂ ਦੇ ਅਧਿਕਾਰ ਬਾਰੇ ਦੱਸਣਾ ਚਾਹੀਦਾ ਜੀ?
ਦੱਸਣਾ ਚਾਹੀਦਾ ਇਹ ਤਾਂ ਜੀ। ਦੇਖੋ, ਇਸ ਤਰ੍ਹਾਂ ਨਰੇਗਾ ਤਾਂ ਸਕੀਮ ਬਣਾਉਣ 'ਚ ਮੇਰਾ ਹੱਥ ਸੀ।
ਮੈਂ ਜਦੋਂ ਭਾਰਤ ਸਰਕਾਰ 'ਚ ਦੋ ਹਜ਼ਾਰ ਚਾਰ ਪੰਜ ਸਕੀਮ ਬਣ ਰਹੀ ਸੀ, ਉਸ ਕਮੇਟੀ ਦਾ ਮੈਂਬਰ ਸੀ। ਅਸੀਂ ਤਾਂ ਉਹ ਬਹੁਤ ਵਧੀਆ ਸਕੀਮ ਬਣਾਈ ਸੀ। ਹੁਣ ਇਹ ਜਿਹੜੀ ਸਰਕਾਰ ਬਦਲਾਅ ਵਾਲੀ, ਇਹਨਾਂ ਦਾ ਕੋਈ ਦਿਲਚਸਪੀ ਨਹੀਂ ਹੈ ਨਰੇਗਾ 'ਚ। ਇਹ ਤਾਂ ਮੇਟਾਂ ਨੂੰ ਬਦਲ ਲਓ, ਆਹ ਕਰ ਦਿਓ, ਉਹ ਕਰ ਦਿਓ, ਉਹਨਾਂ 'ਚ ਇਹਨਾਂ ਦੀ ਦਿਲਚਸਪੀ ਆ। ਪਹਿਲਾਂ ਜਿੱਥੇ ਸੌ ਦਿਨ ਦਾ ਕੰਮ ਮਿਲਦਾ ਸੀ, ਉੱਥੇ ਮੇਰੇ ਖਿਆਲ ਹੁਣ ਵੀਹ ਦਿਨ ਦਾ ਵੀ ਨਹੀਂ ਮਿਲਦਾ ਹੈਗਾ। ਇਹ ਸਰਕਾਰ ਦਾ ਕੰਮ ਹੈ।
ਹੋਰ ਨਿਊ ਅਪਡੇਟ ਵੇਖਣ ਲਈ ਤੁਸੀਂ ਜੁੜੇ ਰਹੋ ਅੰਬੇਦਕਰ ਮਿਸ਼ਨ ਨਿਊਜ਼ ਚੈਨਲ ਦੇ ਨਾਲ। ਕੈਮਰਾਮੈਨ ਹਰਪ੍ਰੀਤ ਦੇ ਨਾਲ ਮੈਂ ਅਮਰਿੰਦਰ ਸਿੰਘ ਸੰਧੂ, ਪਿੰਡ ਦੌਲਤਪੁਰ।